ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ doctor Ranju Singla, civil surgeon Shri Muktsar Sahib ਦੀ ਅਗਵਾਈ ਵਿੱਚ corona ਬਿਮਾਰੀ ਸੰਬੰਧੀ ਜਾਗਰੂਕਤਾ ਮੁਹਿੰਮ ਅਤੇ corona ਟੀਕਾਕਰਨ ਸੰਬੰਧੀ ਸ਼ਹਿਰਾਂ ਅਤੇ ਪਿੰਡਾਂ ਦੇ ਵਿੱਚ ਟੀਕਾਕਰਨ ਕੈਂਪ ਲਗਾਏ ਜਾ ਰਹੇ ਨੇ। ਇਸ ਦੇ ਲਈ ਆਮ ਲੋਕ ਪ੍ਰੇਰਿਤ ਹੋ ਕੇ corona ਟੀਕਾਕਰਨ ਕਰਵਾ ਰਹੇ ਨੇ। ਇਸੇ ਲੜੀ ਤਹਿਤ ਸੰਤ ਨਿਰੰਕਾਰੀ ਭਵਨ ਸ਼੍ਰੀ ਮੁਕਤਸਰ ਸਾਹਿਬ ਵਿਖੇ ਭਵਨ ਦੇ ਸੇਵਾਦਾਰਾਂ ਅਤੇ ਅਤੇ ਆਮ ਲੋਕਾਂ ਨੂੰ corona ਟੀਕਾਕਰਨ ਕਰਵਾਉਣ ਸੰਬੰਧੀ ਪ੍ਰੇਰਿਤ ਕੀਤਾ ਗਿਆ। ਇਸ ਸਮੇਂ ਡਾਕਟਰ ਕਿਰਨਜੀਤ ਕੌਰ, ਗੁਰਤੇਜ ਸਿੰਘ, ਸੁਖਮਿੰਦਰ ਸਿੰਘ, ਮਾਸ ਮੀਡੀਆ ਅਫਸਰ ਭਗਵਾਨ ਦਾਸ, ਜ਼ਿਲ੍ਹਾ ਹੈਲਥ ਇੰਸਪੈਕਟਰ ਅਤੇ ਨਿਰੰਕਾਰੀ ਭਵਨ ਦਾ ਸਮੂਹ ਸਟਾਫ ਹਾਜ਼ਰ ਸੀ। ਇਸ ਕੈਂਪ ਦੇ ਵਿੱਚ ਨਿਰੰਕਾਰੀ ਭਵਨ ਮੁਕਤਸਰ ਦੇ ਮੁੱਖ ਸੇਵਾਦਾਰ ਧਰਮਪਾਲ ਖੱਟਰ ਅਤੇ ਸੇਵਾਦਾਰ ਕਿਰਪਾਲ ਸਿੰਘ ਦੇ ਵੱਲੋਂ ਕੈਂਪ ਦੇ ਵਿੱਚ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋ ਕੇ ਟੀਕਾਕਰਨ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਇਸ ਸਮੇਂ ਗੁਰਤੇਜ ਸਿੰਘ ਅਤੇ ਸੁਖਮਿੰਦਰ ਸਿੰਘ ਨੇ ਨਿਰੰਕਾਰੀ ਭਵਨ ਦੇ ਸੇਵਾਦਾਰਾਂ ਅਤੇ ਇੱਥੇ ਮੌਜੂਦ ਲੋਕਾਂ ਨੂੰ ਅਪੀਲ ਕੀਤੀ ਕਿ ਸੋਸ਼ਲ ਮੀਡੀਆ ਅਤੇ ਹੋਰ ਸਮਾਜ ਵਿਰੋਧੀ ਅਨਸਰਾਂ ਦੀਆਂ ਅਫਵਾਹਾਂ ਤੋਂ ਦੂਰ ਰਹਿ ਕੇ ਕੋਵਿਡ ਸੰਬੰਧੀ ਟੀਕਾਕਰਨ ਜ਼ਰੂਰ ਕਰਾਇਆ ਜਾਵੇ।
ਧਰਮਪਾਲ ਧਰਮਪਾਲ ਟੱਕਰ। ਇਹ ਦੂਸਰਾ ਹੈ ਮੇਰਾ ਜੀ, ਦੂਸਰੀ ਵਾਰ ਲਵਾਇਆ।
ਕਿਸ ਤਰ੍ਹਾਂ ਲੱਗ ਰਿਹਾ? ਪਹਿਲਾਂ ਪਹਿਲਾਂ ਇੰਜੈਕਸ਼ਨ ਲਵਾਇਆ ਸੀ, ਕਿਸ ਤਰ੍ਹਾਂ ਲੱਗਿਆ?
ਹਾਂ, ਨਹੀਂ, ਮੈਂ ਠੀਕ ਰਿਹਾ ਜੀ ਉਦੋਂ ਵੀ, ਹੁਣ ਵੀ ਮੇਰਾ ਕੋਈ ਐਸੀ, ਹੁਣ ਤੱਕ ਤਾਂ ਠੀਕ ਹੈ। ਸੁਨੇਹਾ ਇਹ ਹੈ ਕਿ ਜ਼ਰੂਰ ਸਰਕਾਰ ਦਾ ਸਹਿਯੋਗ ਕਰਨਾ ਚਾਹੀਦਾ, ਉਹਦੇ 'ਚ ਸਾਡਾ ਆਪਣਾ ਭਲਾ ਹੈ। ਔਰ ਇਹ ਜਿਹੜਾ ਉਪਰਾਲਾ ਕੀਤਾ ਹੈ, ਅੱਛਾ ਕੀਤਾ ਹੈ ਕਿ ਮਿਸ਼ਨ ਦੀ ਆਵਾਜ਼ ਵੀ ਗਈ ਔਰ ਇਸ ਦੇ ਨਾਲ ਮਾਨਵਤਾ ਦਾ ਭਲਾ ਵੀ ਹੋਇਆ। ਇਹੀ ਸੰਦੇਸ਼ ਹੈ ਕਿ ਭਲਾਈ ਲਈ ਕੋਈ ਕੰਮ ਜਿਹੜਾ ਕੀਤਾ ਜਾਏ ਉਹ ਅੱਛਾ ਹੈ, ਕਿਉਂਕਿ ਇਹੀ ਗੁਰੂ ਜੀ ਦੀ ਸਿੱਖਿਆ ਹੈ ਕਿ ਇਨਸਾਨ ਦਾ ਇਨਸਾਨ ਨਾਲ ਪਿਆਰ ਬਣਿਆ ਰਹੇ, ਇਨਸਾਨ ਦੀ ਜ਼ਿੰਦਗੀ ਸੇਫ ਰਹੇ। ਇਸ ਲਈ ਇਹ ਸਾਰਾ ਉਪਰਾਲਾ ਔਰ ਸਰਕਾਰ ਦਾ ਸਹਿਯੋਗ ਕੀਤਾ ਗਿਆ। ਤਹਿ ਦਿਲ ਤੋਂ ਸ਼ੁਕਰੀਆ ਅਦਾ।
ਆਹ ਟੀਕਾਕਰਨ ਬਹੁਤ ਹੀ ਸੇਫ ਹੈਗਾ, ਇਹਦੇ ਕੋਈ ਵੀ ਸਾਈਡ ਇਫੈਕਟ ਹੈ ਨਹੀਂ। ਹੁਣ ਤੱਕ ਦਸ ਕਰੋੜ ਆਪਣੇ ਇੰਡੀਆ ਦੇ ਵਿੱਚ ਬੰਦਿਆਂ ਨੂੰ ਲੱਗ ਚੁੱਕੀ ਹੈਗੀ ਔਰ ਇੱਕ ਵੀ ਕੇਸ ਐਸਾ ਨਹੀਂ ਆਇਆ ਜਿਹਦਾ ਕੋਈ ਸਾਈਡ ਇਫੈਕਟ ਹੋਏ ਹੁੰਦਾ ਹੋਵੇ। ਤੇ ਮੈਂ ਫਿਰ ਦੁਬਾਰਾ ਅਪੀਲ ਕਰਦੀ ਹਾਂ ਕਿ ਇਸ ਇੰਜੈਕਸ਼ਨ ਨੂੰ ਜ਼ਰੂਰ ਲਵਾਇਆ ਜਾਵੇ, ਕਿਉਂਕਿ ਸਿਰਫ ਹੀ ਸਿਰਫ ਆਪਾਂ ਇਹਦੇ ਦੁਆਰਾ ਹੀ ਆਪਾਂ ਇਸ ਮਹਾਮਾਰੀ 'ਤੇ ਕੰਟਰੋਲ ਕਰ ਸਕਦੇ ਹਾਂ, ਇਹਨੂੰ ਬਚਾ ਸਕਦੇ ਹਾਂ। Thank you.
Ma'am, ਅੱਜ ਕਿੰਨੇ ਇੰਜੈਕਸ਼ਨ ਇੱਥੇ ਲਗਾਏ ਜਾਣਗੇ?
ਦੇਖੋ, ਜਿੰਨੇ ਸਾਡੇ ਹਿਸਾਬ ਨਾਲ ਜਿੰਨੇ ਮੈਕਸਿਮਮ ਬੈਨੀਫੀਸ਼ਰੀਜ਼ ਆਉਂਦੇ ਹੈਗੇ, ਪੰਜ ਸੌ ਵੀ ਲੱਗ ਸਕਦੇ ਆ, ਛੇ ਸੌ ਵੀ ਲੱਗ ਸਕਦੇ ਆ। ਡਿਪੈਂਡ ਕਰਦਾ ਕਿ ਲੋਕ ਕਿੰਨੇ ਜਾਗਰੂਕ ਨੇ, ਕਿੰਨੇ ਆਪਣੇ ਆਪ ਨੂੰ ਇਸ ਬਿਮਾਰੀ ਤੋਂ ਬਚਾਉਣਾ ਚਾਹੁੰਦੇ ਆ।
ਕੀ ਸੁਨੇਹਾ ਦੇਣਾ?
ਮੈਂ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ, ਕਿਸੇ ਦੇ ਗੱਲਬਾਤ ਤੇ ਯਕੀਨ ਨਾ ਕਰੋ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਵੱਧ ਤੋਂ ਵੱਧ ਘਰਾਂ 'ਚ ਜਾ ਕੇ ਆਪਾਂ ਇੰਜੈਕਸ਼ਨ ਲਵਾਈਏ ਤਾਂ ਕਿ ਆਪਣਾ ਵੀ ਫਾਇਦਾ ਹੋਵੇ ਤਾਂ ਆਉਣ ਵਾਲੇ ਟਾਈਮ 'ਚ ਆਪਣੇ ਆਉਣ ਵਾਲੇ ਬੱਚਿਆਂ ਦਾ ਤੇ ਸਦਾ ਹੀ ਮਤਲਬ ਸਹੀ ਸਲਾਮਤ ਰਹੀਏ, ਮਹਾਂਮਾਰੀ ਤੋਂ ਬਚਿਆ ਜਾਵੇ।
ਹਾਂ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਕੋਵਿਡ ਨਾਈਨਟੀਨ ਦਾ ਸਮਾਂ ਚੱਲ ਰਿਹਾ ਹੈ ਔਰ ਇਸ ਸਮੇਂ ਦੇ ਵਿੱਚ ਜਿਹੜੀ ਐਸੀ ਮਹਾਂਮਾਰੀ ਹੈ, ਇਸ ਤੋਂ ਨਿਜਾਤ ਲੈਣ ਦੇ ਵਾਸਤੇ ਜ਼ਰੂਰੀ ਹੋ ਗਿਆ ਹੈ ਕਿ ਕੋਵਿਡ ਨਾਈਨਟੀਨ ਦਾ ਜੋ ਟੀਕਾ ਸਰਕਾਰ ਵੱਲੋਂ ਈਜਾਦ ਕੀਤਾ ਗਿਆ ਹੈ, ਉਹ ਅਸੀਂ ਸਾਰੇ ਲੋਕ ਲਗਵਾਈਏ ਤਾਂ ਕਿ ਅਸੀਂ ਸਾਰੇ ਇਸ ਮਹਾਂਮਾਰੀ ਤੋਂ ਬਚ ਸਕੀਏ। ਔਰ ਇਸ ਸਬੰਧ ਦੇ ਵਿੱਚ ਸੰਤ ਨਿਰੰਕਾਰੀ ਮੰਡਲ ਵੱਲੋਂ ਐਸਾ ਸੰਦੇਸ਼ ਵੀ ਹੈ ਔਰ ਇਹ ਜਗ੍ਹਾ ਜਗ੍ਹਾ 'ਤੇ ਟੀਕਾਕਰਨ ਦੇ ਕੈਂਪ ਲਗਾਏ ਵੀ ਜਾ ਰਹੇ ਹੈ। ਇਸ ਤੋਂ ਪਹਿਲਾਂ ਅਸੀਂ ਗਿੱਦੜਬਾਹਾ ਭਵਨ 'ਤੇ ਕੈਂਪ ਲਗਾਇਆ ਹੈ, ਕੋਟਭਾਈ ਲਗਾਇਆ ਹੈ। ਅੱਜ ਜੋ ਹੈ ਬਠਿੰਡਾ ਵਿਖੇ ਵੀ ਕੋਵਿਡ ਨਾਈਨਟੀਨ ਦਾ ਜਿਹੜਾ ਕੈਂਪ ਚੱਲ ਰਿਹਾ ਔਰ ਸਾਨੂੰ ਸਾਰਿਆਂ ਨੂੰ ਇਸ ਤੋਂ ਬਹੁਤ ਹੀ ਲਾਭ ਪ੍ਰਾਪਤ ਹੋ ਰਿਹਾ ਹੈ। ਮੈਂ ਹਫ਼ਤਾ ਪਹਿਲਾਂ ਹੀ ਇਹ ਇੰਜੈਕਸ਼ਨ ਲਗਵਾ ਚੁੱਕਿਆ ਹਾਂ ਔਰ ਦੂਜਾ ਇੰਜੈਕਸ਼ਨ ਜੋ ਹੈ ਇੱਕ ਮਹੀਨੇ ਬਾਅਦ ਲੱਗੇਗਾ। ਤੋ ਮੈਂ ਇਹੀ ਸਾਰੇ ਇਨਸਾਨਾਂ ਨੂੰ ਬੇਨਤੀ ਕਰਾਂਗਾ ਕਿ ਆਪਾਂ ਸਾਰੇ ਜ਼ਰੂਰ ਇਸ ਵਿੱਚ ਸਹਿਯੋਗ ਦੇ ਕੇ ਆਪਣੇ ਆਪ ਨੂੰ ਸੁਰੱਖਿਅਤ ਕਰੀਏ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, S M Z News.